Waheguru ji ਕਾ khalsa, waheguru ji ਕੀ ਫਤਿਹ। ਸਾਰੇ ਸੰਸਾਰ ਨੂੰ guru nanak Sahib ji ਦੀਆਂ ਪ੍ਰਗਟ ਦਿਵਸ ਦੀਆਂ, ਆਗਮਨ ਦਿਵਸ ਦੀਆਂ ਮੁਬਾਰਕਾਂ। ਅੱਜ ਪਹਿਲੀ ਪਾਤਸ਼ਾਹੀ ਧੰਨ ਧੰਨ ਸ੍ਰੀ guru nanak Sahib ji ਦਾ ਗੁਰਪੁਰਬ ਮਨਾ ਰਹੇ ਹਾਂ। guru nanak ਦੁਨੀਆ ਵਿੱਚ ਕਈ ਨਾਮਾਂ ਤੋਂ ਮਸ਼ਹੂਰ ਨੇ ਤੇ ਮੈਂ ਆਪਣੇ ਐਕਸਪੀਰੀਅੰਸ, ਉਹਨਾਂ ਦੀ ਸੋਚ, ਉਹਨਾਂ ਦੀ ਸਮਝ ਜੋ ਉਹਨਾਂ ਨੇ ਬਖਸ਼ੀ ਹੈ, ਤੁਹਾਡੇ ਸਾਹਮਣੇ ਪੇਸ਼ ਕਰਾਂਗਾ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਗੁਰਬਾਣੀ ਨੂੰ ਸਮਝਣ ਦੀ ਇੱਕ ਨਵਾਂ ਦ੍ਰਿਸ਼ਟੀਕੋਣ ਜੋ ਮੇਰੇ ਵੱਲ ਦਿੱਤੀ ਹੈ ਉਸ waheguru ਪਰਮਾਤਮਾ ਨੇ ਬਾਬੇ nanak ਦੀ ਕਿਰਪਾ ਨਾਲ, ਸਮਝਣ ਦੀ ਕੋਸ਼ਿਸ਼ ਕਰਾਂਗਾ ਤੇ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗਾ। ਉਮੀਦ ਕਰਦਾ ਹਾਂ ਬਾਬੇ nanak ਦੇ ਫਲਸਫੇ ਨੂੰ ਤੁਹਾਡੇ ਤੱਕ ਪਹੁੰਚਾ ਸਕਾਂ। ਜਿੰਨੀ ਮੇਰੀ ਸੋਚ, ਜਿੰਨੀ ਮੇਰੀ ਸਮਝ ਹੋਏਗੀ, ਉਹਦੇ ਅਨੁਸਾਰ ਹੀ ਮੈਂ ਬੋਲ ਸਕਾਂਗਾ। ਹੋ ਸਕਦਾ ਹੈ ਮੇਰੀ ਤਰੁੱਟੀਆਂ ਹੋਣਗੀਆਂ, ਇਸ ਕਰਕੇ ਮੈਂ ਚਾਹਾਂਗਾ ਜੋ ਵੀ ਚੈਨਲ ਸਬਸਕ੍ਰਾਈਬ ਕਰਨਗੇ ਉਹ ਮੇਰੇ ਨਾਲ ਗੱਲਬਾਤ ਕਰਨ, ਵਾਦ ਵਿਵਾਦ ਨਾ ਕਰਨ, ਕਿਉਂਕਿ ਮੈਂ ਉਸ ਜੋਗਾ ਨਹੀਂ ਹਾਂ। ਨਾ ਮੈਂ ਕੋਈ ਕੀਰਤਨੀਆ ਹਾਂ, ਨਾ ਮੈਂ ਕੋਈ ਕਥਾਵਾਚਕ, ਨਾ ਕੋਈ sikh ਵਿਦਵਾਨ। ਮੈਂ ਇੱਕ ਆਮ ਆਮ sikh ਹਾਂ ਜਿਹਦੀ ਸਮਝ ਆਪਣੇ ਜੀਵਨ ਦੇ ਐਕਸਪੀਰੀਅੰਸ ਨਾਲ ਸਿੱਖੀ ਬਾਰੇ ਹੋਈ ਹੈ, ਤਾਂ ਉਹੀ ਸਿੱਖੀ, ਉਹੀ ਸਮਝ ਤੁਹਾਡੇ ਨਾਲ ਸ਼ੇਅਰ ਕਰਾਂਗਾ। ਲੇਕਿਨ ਇੱਕ ਗੱਲ ਦੱਸਦਾ, ਬਾਬਾ nanak ਉਹ ਪੱਕੇ ਸਾਇੰਟਿਸਟ ਸੀਗੇ, ਉਹਨਾਂ ਦਾ ਸਾਇੰਟੀਫਿਕ ਟੈਂਪਰ ਸੀਗਾ। ਉਹਨਾਂ ਨੇ ਸਿੱਖੀ ਸ਼ੁਰੂ ਕੀਤੀ ਸੀ ਸਵਾਲ ਤੋਂ। ਪਹਿਲਾ ਸਵਾਲ ਉਹਨਾਂ ਨੇ ਪੰਡਤ ਨੂੰ ਕੀਤਾ, ਮੌਲਵੀ ਨੂੰ ਕੀਤਾ, ਤੇ ਅਸੀਂ ਵੀ ਜੇ ਸਵਾਲ ਨਹੀਂ ਕਰਾਂਗੇ ਤਾਂ ਸਿੱਖੀ ਨੂੰ ਸਮਝ ਨਹੀਂ ਪਾਵਾਂਗੇ। guru ਸਾਹਿਬ ਨੇ ਜਿੰਨੇ ਵੀ ਕਰਮ ਕਾਂਡਾਂ ਸੀ ਉਹ ਸਾਰੇ ਕਰਮ ਕਾਂਡ ਨੂੰ ਛੱਡ ਕੇ ਪ੍ਰਭੂ ਦਾ ਨਾਮ, ਨਾਮ ਜਪੋ, ਕਿਰਤ ਕਰੋ ਤੇ ਵੰਡ ਛਕੋ ਦਾ ਫਲਸਫਾ ਦਿੱਤਾ। ਇਸੇ ਫਲਸਫੇ ਨੂੰ ਵਿਗਿਆਨ ਰਾਹੀਂ, ਸਮਝ ਰਾਹੀਂ ਕੋਸ਼ਿਸ਼ ਕਰਾਂਗੇ ਆਪਸ 'ਚ ਮਿਲ ਵੰਡ ਕੇ ਇਸ ਗਿਆਨ ਨੂੰ ਛਕੀਏ, ਤਾਂ ਕਿ ਮਨ ਨਿਰਮਲ ਹੋਵੇ ਤੇ ਘਰ ਘਰ ਅੰਦਰ ਧਰਮਸਾਲ ਦੀ ਯੋਜਨਾ ਪੂਰੀ ਹੋਵੇ। ਆਓ ਇਸ ਗੁਰਪੁਰਬ ਸਾਰੇ ਹੱਥ ਜੋੜ ਕੇ ਬਾਬੇ nanak ਅੱਗੇ ਅਰਦਾਸ ਕਰੀਏ ਕਿ ਕੌਮ ਨੂੰ ਚੜ੍ਹਦੀ ਕਲਾ ਦੇਵੇ ਤੇ ਕੌਮ ਤੋਂ ਵਿਛੜੇ ਹੋਏ ਜਿੰਨੇ ਵੀ ਪ੍ਰਾਣੀ ਹਨ ਉਹਨਾਂ ਨੂੰ ਕੌਮ 'ਚ ਫਿਰ ਸੰਜੋਏ ਔਰ ਸੰਸਾਰ ਨੂੰ ਜਿਹੜਾ ਰਹਿਬਰ ਦਿੱਤਾ ਸੀ ਉਸ waheguru ਪਰਮਾਤਮਾ ਨੇ, ਉਸ ਰਹਿਬਰ ਦਾ ਨਾਮ ਦੁਨੀਆ ਭਰ ਵਿੱਚ ਮਸ਼ਹੂਰ ਕਰੀਏ ਤੇ ਉਸ ਰਹਿਬਰ ਨੇ ਕੀ ਕਿਹਾ ਸੀ ਉਹ ਵੀ ਦੁਨੀਆ ਤੱਕ ਪਹੁੰਚਾਈਏ, ਉਹਦੇ ਗਿਆਨ ਨੂੰ ਪਹੁੰਚਾਈਏ। ਉਮੀਦ ਕਰਦਾ ਹਾਂ ਤੁਸੀਂ ਮੇਰੇ ਨਾਲ ਜੁੜੋਗੇ, ਜੁੜ ਕੇ ਸੰਵਾਦ ਕਰਾਂਗੇ। waheguru ji ਕਾ khalsa, waheguru ji ਕੀ ਫਤਿਹ।